ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਿਸ਼ਾ ਨਿਰਦੇਸ਼ ਅਨੁਸਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, Punjab ਸਰਕਾਰ ਬਹੁਤ ਵੱਡੇ ਪੱਧਰ ਤੇ ਮਨਾ ਰਹੀ ਹੈ। ਆਪ ਸਭ ਜਾਣਦੇ ਹੋ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵੱਡੇ ਸਮਾਗਮ ਹੈ, ਅਲੌਕਿਕ ਸਮਾਗਮ ਹੋਣ ਜਾ ਰਹੇ ਹੈ। ਤੇਈ ਨਵੰਬਰ ਨੂੰ ਸਰਵ ਧਰਮ ਸੰਮੇਲਨ ਹੈ ਜੀ। ਤਿੰਨੋਂ ਦਿਨ ਸ਼ਾਮ ਨੂੰ ਡਰੋਨ ਸ਼ੋਅ ਹੋਣਗੇ, ਸ਼ਾਮੀ ਕੀਰਤਨ ਦਰਬਾਰ ਹੋਣਗੇ। ਚੌਵੀ ਤਰੀਕ ਨੂੰ ਪਹਿਲੀ ਵਾਰੀ Punjab ਦੇ ਇਤਿਹਾਸ ਦੇ ਵਿੱਚ Punjab ਦੀ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਪੱਚੀ ਤਰੀਕ ਨੂੰ ਜਿਹੜੀ ਹੈ ਸਰਬੱਤ ਦੇ ਭਲਾ ਇਕੱਤਰਤਾ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਹੈਰੀਟੇਜ ਵਾਕਸ ਤੇ ਹੋਰ ਬਹੁਤ ਸਾਰੇ ਸਮਾਗਮ ਨੇ। ਇਸ ਦੇ ਨਾਲ ਹੀ ਪੱਚੀ ਅਕਤੂਬਰ ਨੂੰ ਰਸਮੀ ਤੌਰ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਜਾਊਗੀ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ Punjab ਤੇ ਸਾਡੀ ਸਾਰੀ ਟੀਮ ਤੇ ਨਾਲ ਹੀ ਗੁਰਦੁਆਰਾ ਰਕਾਬਗੰਜ ਰਕਾਬਗੰਜ ਸਾਹਿਬ ਮਿਤੀ ਪੱਚੀ ਅਕਤੂਬਰ ਨੂੰ ਸ਼ਾਮੀ ਕੀਰਤਨ ਦਰਬਾਰ ਹੈ। ਇਸ ਤੋਂ ਇਲਾਵਾ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾਣਗੇ ਵੱਖ-ਵੱਖ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ, ਜਿਹਦੇ ਵਿੱਚੋਂ ਇੱਕ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਸ਼ਮੀਰ ਤੋਂ, ਜਿੱਥੇ ਮਾਨਯੋਗ ਮੁੱਖ ਮੰਤਰੀ Punjab, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤ ਮਹਾਂਪੁਰਖ ਉੱਨੀ ਤਰੀਕ ਨੂੰ ਜਿਹੜੇ ਆ ਚਾਲੇ ਪਾਣਗੇ, ਵਾਇਆ ਜੰਮੂ, ਵਾਇਆ ਪਠਾਨਕੋਟ ਹੁੰਦੇ, ਵਾਇਆ ਹੁਸ਼ਿਆਰਪੁਰ ਹੁੰਦੇ, ਗੜਸ਼ੰਕਰ ਹੁੰਦੇ ਸ਼੍ਰੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਦੋ ਨਗਰ ਕੀਰਤਨ ਮਾਲਵੇ ਤੋਂ ਨਿਕਲਨੇ ਆ, ਇੱਕ ਵਾਇਆ ਫਰੀਦਕੋਟ ਫਿਰੋਜ਼ਪੁਰ ਹੁੰਦਾ ਹੋਇਆ ਤੇ ਦੂਜਾ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੁੰਦਾ। ਦੋਨੋਂ ਇਹ ਵੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਤੇ ਜਿਹੜਾ ਇੱਕ ਸਾਡਾ ਨਗਰ ਕੀਰਤਨ ਹੈ ਜੋ ਮਾਲਵੇ ਤੇ ਮਾਝੇ ਦਾ ਨਗਰ ਕੀਰਤਨ ਹੈ, ਉਹ ਆਪ ਜੀ ਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਮਿਤੀ ਵੀਹ ਤਰੀਕ ਨੂੰ ਗੁਰਦੁਆਰਾ ਬਾਬਾ ਹਰੀ ਸਿੰਘ ਜੀ ਬਟਵਾਲਾ ਸਾਹਿਬ ਤੋਂ ਸਵੇਰੇ ਜਿਹੜਾ ਅੱਠ ਵਜੇ ਆਰੰਭਿਆ ਜਾਊਗਾ ਨਗਰ ਕੀਰਤਨ। ਆਪ ਸਭ ਨੂੰ ਬੇਨਤੀ, ਆਪ ਸਭ ਦੇ ਰਾਹੀਂ ਮੈਂ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸਿਆਂ ਨੂੰ ਬੇਨਤੀ ਕਰਦਾ ਕਿ ਇੱਥੋਂ ਆਰੰਭ ਹੋ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ, ਬਾਬਾ ਬਕਾਲਾ ਸਾਹਿਬ ਨਗਰ ਕੀਰਤਨ ਜਿਹੜਾ ਜਾਊਗਾ। ਇਸ ਨਗਰ ਕੀਰਤਨ ਦੀ ਰਹਿਨੁਮਾਈ ਸਾਡੇ ਸੰਤ ਮਹਾਂਪੁਰਖ ਕਰਨਗੇ, ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਾਰੇ ਮਾਨਯੋਗ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਅਸੀਂ ਬਤੌਰ ਸੇਵਾਦਾਰ ਸਾਰੀਆਂ ਸੜਕਾਂ ਦੀ ਸਾਫ਼ ਸਫਾਈ, ਜਿੱਥੋਂ ਜਿੱਥੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਗੁਜ਼ਰਨਾ, ਹਰ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੰਗਰ ਉਹ ਉਹਦੀ ਸਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਨਗਰ ਕੀਰਤਨ ਹੈ ਉਹ ਉਹਦੀ ਰਹਿਨੁਮਾਈ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਤੇ ਹੋਰ ਜਿਹੜੇ ਸਾਡੇ ਮਾਝੇ ਦੇ ਸੰਤ ਮਹਾਂਪੁਰਖ ਨੇ, ਉਹ ਸਾਰੇ ਜਿਹੜੀ ਹੈ ਅਗਵਾਈ ਕਰਨਗੇ। ਨਾਲ ਹੀ ਫਿਰ ਵੀਹ ਤਰੀਕ ਨੂੰ ਸ਼ਾਮੀ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਾਈਟ ਹਾਲਟ ਹੈ ਤੇ ਅਗਲੇ ਦਿਨ ਵਾਇਆ ਤਰਨਤਾਰਨ ਗੋਇੰਦਵਾਲ ਸਾਹਿਬ ਹੁੰਦੇ ਹੋਏ ਜਲੰਧਰ ਤੇ ਫਿਰ ਜਲੰਧਰ ਤੋਂ ਵਾਇਆ ਫਗਵਾੜਾ, ਬੰਗਾ, ਨਵਾਂਸ਼ਹਿਰ, ਬਲਾਚੌਰ ਹੁੰਦੇ ਬਾਈ ਤਰੀਕ ਨੂੰ ਇਹ ਨਗਰ ਕੀਰਤਨ ਵੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ light and sound show ਦਾ ਵੀ ਜਿਹੜਾ ਆਯੋਜਨ ਕੀਤਾ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਸ਼ਾਨਦਾਰ ਜਿਹੜੀ ਐਸਜੀਪੀਸੀ ਤੋਂ ਪਾਸ ਕਰਾ ਕੇ ਸਕ੍ਰਿਪਟ ਜਿਹੜੀ ਹੈ ਉਹ ਦਿਖਾਇਆ ਜਾਊਗਾ ਤੇ ਅਨੁਮਾਨ ਹੈ, ਅਸੀਂ ਜੋ ਤਿਆਰੀਆਂ ਕਰ ਰਹੇ ਹਾਂ, ਲਗਭਗ ਵੀਹ ਤੋਂ ਪੱਚੀ ਹਜ਼ਾਰ ਸੰਗਤ ਦੀ ਜਿਹੜੀ ਹੈ ਉੱਥੇ ਆਮਦ ਦੀ ਤਿਆਰੀ ਹੋਊਗੀ। ਤੇ ਸਾਰੇ ਸਾਡੇ ਸਕੂਲੀ ਬੱਚਿਆਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਕਾਲਜ ਦੇ ਬੱਚਿਆਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜਾਣ ਸਕੀਏ। ਇਹ ਸਾਰੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਅੱਜ ਗੁਰਦਾਸਪੁਰ ਦੀ ਮੀਟਿੰਗ ਸੀ। ਇੱਕ ਇੱਕ ਇੰਚ ਜੋ ਰੋਡ ਹੈ ਉਹਦੀ ਜਿਹੜੀ ਹੈ ਉਹਦਾ ਇੱਥੇ ਡਿਸਕਸ਼ਨ ਹੋਇਆ। ਜੋ ਜੋ ਕੰਮ ਹੋਣ ਵਾਲੇ ਹੈ ਉਹ ਅੱਠ ਤੋਂ ਦਸ ਨਵੰਬਰ ਤੱਕ ਕੰਪਲੀਟ ਕਰ ਲਏ ਜਾਣਗੇ। ਸਾਰੇ ਰਸਤੇ ਜਿਹੜੇ ਕੋਈ ਰਸਤਾ ਜੋ ਖਰਾਬ ਉਹ ਅੱਠ ਤੋਂ ਦਸ ਨਵੰਬਰ ਤੱਕ ਹੋ ਜਾਊਗਾ। ਬਾਕੀ ਸਾਰੀ ਤਿਆਰੀਆਂ ਵੀ ਹੈ। ਤੇ ਨਾਲ ਇਹ ਵੀ ਦੱਸ ਦਈਏ ਜੀ, ਜਿੱਥੋਂ ਨਗਰ ਕੀਰਤਨ ਆਰੰਭਿਆ ਜਾਊਗਾ, Punjab ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ, Punjab ਪੁਲਿਸ ਵੱਲੋਂ ਗਾਰਡ ਆਫ ਆਨਰ ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ। ਐਦਾਂ ਹੀ ਜਦੋਂ ਨਗਰ ਕੀਰਤਨ ਬਟਾਲੇ ਪਹੁੰਚਦਾ, ਉੱਥੇ ਵੀ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ।